ਆਉਂਦੀ ਵੀ ਦੂਜਿਆਂ ਨੂੰ ਕੀ ਫਿਕਰ ਪਈ ਆ। ਉਹਦੀ ਸਾਸੂ ਮਾਂ ਨੂੰ ਕੋਈ ਫਿਕਰ ਨਹੀਂ ਗੀ, ਉਹਨਾਂ ਨੇ ਵਿਚਾਰਿਆਂ ਨੇ ਆਪ ਸਮਾਨ ਪੈਕ ਕੀਤਾ ਵਾ।
ਹਾਂ,
ਦੂਜਿਆਂ ਨੂੰ ਆਡੀ ਫਿਕਰ ਪਈ। ਦੋਸਤੋ, ਜ਼ਿੰਦਗੀ ਹੱਸਣ ਹਸਾਉਣ ਨੂੰ ਹੁੰਦੀ, ਹੱਸਿਆ ਕਰੋ।
ਆਹੋ।
ਹੱਸਣ ਦਿਆ ਵੀ ਕਰੋ।
ਲਓ ਜੀ, ਇੱਧਰ ਅੱਜ ਆਉਣ ਲੱਗੇ ਆ ਪ੍ਰਾਹੁਣੇ ਤੇ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ।
ਮੈਂ ਕਿਹਾ ਇਹਨੂੰ ਪਹਿਲਾਂ, ਇੱਕ ਮਿੰਟ, ਮੈਂ ਦੀਦੀ ਕੋਲ ਸਿੱਖਣ ਡਈ ਨਾਲੋਂ ਨਾਲ।
ਨਾਲ ਨਾਲ ਵੀਡੀਓ
ਇਹਨਾਂ ਨੂੰ ਪਹਿਲਾਂ ਪਾਣੀ 'ਚ ਬਾਲਣਾ ਕਿ ਭੇਣਾ ਵਾ?
ਇਹਨਾਂ ਨੂੰ ਪਹਿਲੋਂ ਭੇ ਨਾ ਤੇ ਥੋੜਾ ਜਿਹਾ ਪਾਣੀ 'ਚ ਇਹਨੂੰ ਮਤਲਬ ਪੂਰੀ ਤਰ੍ਹਾਂ ਪਾਣੀ 'ਚ ਪਾ ਕੇ ਨਾ ਇਹਨੂੰ ਥੋੜਾ ਟਾਈਮ ਰਹਿਣ ਦੇ, ਫੇਰ ਇਹਨੂੰ ਗਰਮ ਪਾਣੀ ਦੇ ਵਿੱਚ ਕਰ ਦੀਂ, ਚੰਗਾ।
ਅੱਛਾ, ਪਹਿਲਾਂ ਸਿੰਪਲ,
ਭੇਣੇ ਪਾ ਦੇ।
ਪਹਿਲਾਂ ਸਿੰਪਲ ਪਾਣੀ 'ਚ ਭੇਣਾ।
ਸਪੈਸ਼ਲ ਆਪਣੇ ਗੈਸਟ ਆਉਣ ਲੱਗੇ ਆ ਤੇ
ਤੇ ਮੈਂ ਫਿਰ ਇਸ ਕਰਕੇ ਅਸੀਂ ਕਿਹਾ ਵੀ ਚਲੋ ਬਣਾ ਬਣੂ ਲਈਏ।
ਬਣਾ ਬਣੂ ਕੇ ਸਬਜ਼ੀਆਂ ਸੁਬਜ਼ੀਆਂ ਬਣਾ ਲਏ, ਕਿਉਂਕਿ ਇੱਥੇ ਆਪ ਵੀ ਨਾਲ ਕਰਾਉਣਾ ਪੈਂਦਾ ਵਾ, ਸਾਰੇ ਕੰਮ ਕਰਨੇ ਪੈਂਦੇ ਨਾਲ ਨਾਲ ਆਪਣਾ।
ਆ ਪ੍ਰਭ ਅੱਜ ਸਬਜ਼ੀਆਂ ਖਰੀਦਣ ਗਏ ਸੀ ਥੱਲੇ।
ਮੈਂ ਸਬਜ਼ੀਆਂ ਲੈ ਕੇ ਆਇਆ, ਉਹ ਸਾਹਮਣੇ ਪਈਆਂ। ਇੱਧਰ ਸਬਜ਼ੀਆਂ ਸੁਬਜ਼ੀਆਂ, ਪਨੀਰ ਪਨੂਰ ਲਿਆ ਕੇ ਦਿੱਤਾ। ਹੁਣ ਰਮਨ ਨੇ ਐ ਤਿਆਰ ਕਰ ਦੇਣੇ ਆ ਦੀਦੀ ਕੋਲ ਪੁੱਛ ਪੁੱਛ
ਪਹਿਲਾਂ ਮੈਂ ਸ਼ਿਮਲਾ ਮਿਰਚ ਬਣਾਉਣ ਲੱਗੀ, ਇਹ ਤੇ ਮੈਨੂੰ ਬਣਾਉਣੀ ਆ ਗਈ, ਪਰ ਦੀਦੀ ਸਿਖਾਉਣ ਲੱਗੇ ਆ। ਦੀਦੀ, ਕੀ ਸਿਖਾਉਣ ਲੱਗੇ ਤੁਸੀਂ ਮੈਨੂੰ? ਸ਼ਾਹੀ ਪਨੀਰ?
ਪਨੀਰ ਦੀਦੀ, ਮਟਰ ਪਨੀਰ ਤੁਹਾਨੂੰ ਬਣਾਉਣਾ।
ਮਟਰ ਵੀ ਪਾਉਣੇ ਆ?
ਤੇ ਕਿਉਂ, ਤੂੰ ਮਟਰ ਨਹੀਂ ਪਾਉਣੇ ਵਿੱਚ?
ਓਹੋ, ਮਟਰ ਤੇ ਕੱਢਣ ਵਾਲੇ ਆ।
ਲੈ ਤੇ ਤੈਨੂੰ ਮੈਂ ਉਦੋਂ ਦੀ ਕੀ ਕਹੀ ਜਾਨੀ ਵੀ ਰਮਨ ਮਟਰ ਬਾਲ ਲਾ, ਮਟਰ ਬਾਲ ਲਾ, ਤੂੰ ਆਹਨੀ ਨਹੀਂ ਮਟਰ ਤੇ ਹੈ, ਚੱਲ ਮਤਲਬ ਉਹ ਸਾਫ਼ ਹੀ ਆ, ਰੱਖੇ ਆ ਮੈਂ।
ਉਹ ਨਹੀਂ ਨਹੀਂ, ਕੱਢਣ ਵਾਲੇ ਆ। ਕੋਈ ਨਹੀਂ, ਕੱਢ ਲੈਨੇ, ਮੈਂ ਤੇ ਪ੍ਰਭ ਨੇ ਰਲ ਕੇ ਉਸੇ ਵੇਲੇ ਕੱਢ ਲੈਣੇ ਆ।
ਉਹਨਾਂ ਨੇ ਰਮਨ
ਸਭ ਤੋਂ ਪਹਿਲਾਂ ਕੀ ਪਾਉਣਾ ਦੀਦੀ ਵਿੱਚ?
ਮੈਂ ਸਾਰਾ ਕੁਝ ਵਿੱਚੇ ਰਮਨ ਸੁੱਟ ਦੇ, ਗੰਢੇ, ਟਮਾਟਰ, ਅਦਰਕ, ਲਸਣ, ਮਿਰਚਾਂ ਹਰੀਆਂ।
ਅੱਛਾ, ਮਤਲਬ ਕੋਈ ਨਹੀਂ ਵੀ ਅੱਗੇ ਸੁੱਟਣਾ, ਪਿੱਛੇ ਸੁੱਟਣਾ। ਠੀਕ ਹੈ।
ਸਾਰਾ ਕੁਝ ਬਾਹਰ ਸੁੱਟ ਦੇ, ਸਾਰਾ ਇੱਕੇ ਵਾਰੀ।
ਓਕੇ ਦੀਦੀ। ਇਹ ਅੱਜ ਆਪਣਾ ਬਣਨ ਲੱਗਾ ਵਾ ਸ਼ਾਹੀ ਮਟਰ ਪਨੀਰ, ਕਿਉਂਕਿ ਆਪਣੇ ਘਰ ਆਉਣ ਵਾਲੇ ਆ ਗੈਸਟ ਤੇ ਉਹਨਾਂ ਵਾਸਤੇ ਸਪੈਸ਼ਲ ਆਪਾਂ ਬਣਾਉਣ ਲੱਗੇ ਆ ਸ਼ਾਹੀ ਮਟਰ ਪਨੀਰ। ਲੈ, ਉੱਧਰ ਦੀਦੀ ਵੀ ਲੱਗਦਾ ਕੋਈ ਕਰਨ ਡਿਆ ਸੀ। ਪਾਣੀ ਬੰਦ ਕਰ। ਸ਼ਾਹੀ ਮਟਰ ਪਨੀਰ ਤੇ ਮੈਨੂੰ ਆਉਂਦਾ ਨਹੀਂ, ਇਸ ਕਰਕੇ ਦੀਦੀ ਮੈਨੂੰ ਨਾਲ ਨਾਲ ਸਿਖਾਉਣ ਡੇ। ਤੇ ਸਿਲੀਕੋਨ ਦੀਆਂ ਕੜਛੀਆਂ ਆਪਾਂ ਕੱਢ ਲਈਆਂ। ਪਹਿਲਾਂ ਸਾਰਾ ਕੁਝ ਹਜੇ ਦਿਖਾਇਆ ਹੀ ਨਹੀਂ ਕੀ ਕੀ ਪਾਇਆ ਵਿੱਚ। ਅੱਛਾ ਠੀਕ ਆ, ਟਮਾਟਰ, ਗੰਢੇ, ਲਸਣ, ਅਦਰਕ ਤੇ ਬਸ ਇੰਨਾ ਹੀ ਕੁਝ ਜਿਹੜਾ ਵਿੱਚੇ ਸਾਰਾ ਮਿਕਸ ਕਰਤਾ। ਹੁਣ ਇਹਨਾਂ ਨੂੰ ਥੋੜਾ ਜਿਹਾ ਆਪਾਂ ਇਹਨਾਂ ਦਾ ਕਲਰ ਜਿਹਾ ਚੇਂਜ ਹੋਣ ਦੇਣਾ ਆ ਹਜੇ। ਤੇ ਬਣਾਉਣ ਆਪਾਂ ਕੀ ਲੱਗੇ ਆ? ਸ਼ਾਹੀ ਮਟਰ ਪਨੀਰ, ਠੀਕ ਆ। ਤੇ ਹਜੇ ਤੱਕ ਤੇ ਇੰਨਾ ਹੀ, ਬਾਕੀ ਦੱਸਦੇ ਹਾਂ ਹੌਲੀ। ਕਿੰਨੇ ਕਾਜੂ ਪਾਉਣੇ ਵਿੱਚ? ਕਾਜੂ ਕਿੰਨੇ ਪਾਉਣੇ ਆ?
ਪੰਜ ਛੇ ਪਾ ਦੇ, ਛੇ ਕੁ ਪਾ ਲਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਪਾ ਤੇ ਈ ਓ। ਪਾ ਤੇ ਆ। ਅੱਠ। ਠੀਕ ਆ ਦੀਦੀ, ਹੁਣ ਇਹਨੂੰ ਕਿੰਨਾ ਕੁ ਚਿਰ ਰੋਸਟ ਹੋਣ ਦੇਣਾ ਵਾ?
ਇਹ ਜਦੋਂ ਨਾ ਥੋੜਾ ਨਾ ਇਹ ਮਤਲਬ ਇਹ ਨਾ ਜ਼ਿਆਦਾ ਬਰਾਊਨ ਕਰ ਲਈ ਤੇ ਲਾਈਟ ਬਰਾਊਨ, ਬਿਲਕੁਲ ਮਤਲਬ ਕੱਚੇ ਪੱਕੇ ਜਿਹੇ ਲੱਗਣ ਲੱਗ ਪਏ।
ਠੀਕ ਆ ਦੀਦੀ, ਚੱਲ ਠੀਕ ਆ, ਕੋਈ ਗੱਲ ਨਹੀਂ ਆ। ਦੀਦੀ, ਤੁਸੀਂ ਔਨ ਕਾਲ ਹੀ ਰਹੋਗੇ ਓਨੀ? ਦੀਦੀ, ਤੁਸੀਂ ਓਨਾ ਚਿਰ ਔਨ ਕਾਲ ਹੀ ਰਹੋ ਨਾ, ਤੁਹਾਨੂੰ ਕਲਰ ਵਿਖਾ ਦਾਂਗੇ।
ਹੈਂ?
ਕਲਰ ਵਿਖਾ ਦਾਂਗੇ, ਔਨ ਕਾਲ ਰਹੀਂ। ਇੱਜ਼ਤ ਮੈਨੂੰ ਪੱਟ ਗਈ।
ਹਾਂ, ਠੀਕ ਆ।
ਤੁਹਾਨੂੰ ਦੱਸਦਾ, ਪਹਿਲਾਂ ਦੀਦੀ ਨੂੰ ਬੰਦ ਕਰਨਾ ਪੈਣਾ ਮੈਨੂੰ ਲੱਗਦਾ। ਇਹ ਆਪਣੇ ਘਰ ਆਉਣ ਲੱਗੇ ਅੱਜ ਪ੍ਰਾਹੁਣੇ, ਤੇ ਹੁਣ ਤੁਹਾਨੂੰ ਪਤਾ ਘਰੋਂ ਬਾਹਰ ਨਿਕਲੇ ਆ ਤੇ ਮੈਨੂੰ ਨਾ ਹਜੇ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਬਣਾਉਣ ਦਾ ਐਕਸਪੀਰੀਅੰਸ ਨਹੀਂ, ਮਾੜੀਆਂ ਮੋਟੀਆਂ ਸਬਜ਼ੀਆਂ ਮੈਂ ਬਣਾ ਲੈਂਦੀ ਆ। ਤੇ ਅੱਜ ਦੀਦੀ ਆਂਦੇ ਵੀ ਸ਼ਾਹੀ ਮਟਰ ਪਨੀਰ ਬਣਾਓ, ਤੇ ਮੈਂ ਮੈਨੂੰ ਤੇ ਆਉਂਦਾ ਨਹੀਂ, ਤੂੰ ਸਿਖਾ ਦੇ। ਤੇ ਹੁਣ ਨਾਲ ਨਾਲ ਮੈਨੂੰ ਸਿਖਾਉਣ ਡਈ ਆ। ਤੇ ਇਹਦੇ ਵਿੱਚ ਆਪਾਂ ਪਾਏ ਆ, ਯਾਰ ਇਹਨੇ ਜ਼ਿਆਦਾ ਰੌਲਾ ਨਹੀਂ ਪਾਇਆ ਹੋਇਆ? ਇੱਕ ਮਿੰਟ। ਤੇ
ਬੰਦ ਕਰਤਾ ਤੂੰ।
ਇਹਦੇ ਵਿੱਚ ਆਪਾਂ ਇੱਧਰ ਇੱਕ ਪਾਇਆ ਵਾ ਇਹ, ਇੱਕ ਮਿੰਟ, ਨਹੀਂ ਨਹੀਂ, ਸੌਰੀ, ਗੰਢਾ, ਟਮਾਟਰ, ਲਸਣ, ਆ ਵੇਖੋ ਅਦਰਕ, ਤੇ ਹੁਣੇ ਤੁਹਾਡੇ ਸਾਹਮਣੇ ਅੱਠ ਕੁ ਪਾਏ ਆ ਕਾਜੂ। ਤੇ ਇਹਨੂੰ ਆਪਾਂ ਰੋਸਟ ਕਰਨਾ ਵਾ, ਜਦੋਂ ਇਹਦਾ ਕਲਰ ਜਿਹਾ ਬਦਲ ਜੂਗਾ ਨਾ, ਫਿਰ ਦੱਸਦੇ ਇਹਨੂੰ ਕੀ ਕਰਨਾ ਵਾ। ਇਹ ਸ਼ਾਹੀ ਮਟਰ ਪਨੀਰ ਬਣਨ ਲੱਗਾ ਅੱਜ ਬਾਏ ਰਮਨਦੀਪ ਕੌਰ ਤੇ ਸਪੋਰਟਿੰਗ ਬਾਏ ਅਮਨਦੀਪ ਕੌਰ।
ਬਾਰੀ ਖੋਲ।
ਦੀਦੀ, ਵੀਡੀਓ ਕਾਲ ਬੰਦ ਹੋ ਗਈ ਜੇ। ਆ ਗਈ, ਆ ਗਈ, ਆ ਗਈ, ਪਤਾ ਨਹੀਂ ਨੈਟ ਜਿਹਾ ਚਲ ਗਿਆ ਸੀ। ਲੋ ਵੀ ਦੀਦੀ ਦੇ ਕਹਿਣ ਮੁਤਾਬਿਕ ਆ ਮੈਂ ਕਰ ਲਿਆ ਰੋਸਟ, ਠੀਕ ਆ। ਇੱਧਰ ਮੈਂ ਪਨੀਰ ਵੀ ਬਾਲਣੇ ਰੱਖ ਦਿੱਤਾ ਆ, ਇੱਧਰ ਮੈਂ ਮਟਰ ਵੀ ਕੱਢ ਲਿਆ, ਇੱਧਰ ਮੈਂ ਆਪਣਾ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਤੇ ਆ ਮੈਂ ਧੋ ਲਿਆ, ਕਿਉਂਕਿ ਇਹਦੇ ਵਿੱਚ ਹੁਣ ਮੈਂ ਇੰਨੇ ਭਾਂਡੇ ਲਿਆਂਦੇ ਨਹੀਂ ਆ ਤੇ ਮੈਂ ਹੋਰ ਕੋਈ ਕੰਮ ਕਰ ਲੈਂਦੇ ਆ। ਤੇ ਨੈਕਸਟ ਆਪਾਂ ਪ੍ਰੋਸੈਸ ਸ਼ੁਰੂ ਕਰਨ ਲੱਗੇ ਆ ਹੁਣ। ਲੋ ਵੀ ਪਨੀਰ ਆਪਣਾ ਉਬਲ ਗਿਆ ਹੈ, ਠੀਕ ਆ। ਤੇ ਹੁਣ ਆਪਾਂ ਇਹਨੂੰ ਕੱਢ ਕੇ ਤੇ ਰੱਖ ਲਿਆ ਆ ਇੱਥੇ। ਤੇ ਇਹਨੂੰ ਇੱਦਾਂ ਰੱਖ ਕੇ, ਮਤਲਬ ਇੱਦਾਂ ਨਹੀਂ ਰੱਖ ਦੇਣਾ, ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਮਤਲਬ ਇਹਦੇ ਚੋਂ ਜਿਹੜਾ ਪਾਣੀ ਆ ਉਹ ਸੋਖ ਲੈਣਾ। ਹਾਈ, ਕੋਈ ਵੀ ਕੱਪੜਾ ਲੈ ਕੇ, ਗਰਮ ਬੜਾ, ਕੋਈ ਵੀ ਕੱਪੜਾ ਲੈ ਕੇ ਇਹਨੂੰ ਚੰਗੀ ਤਰ੍ਹਾਂ ਮਤਲਬ ਪੂੰਝ ਲੈਣਾ ਆ ਵੀ ਜਿਹੜਾ ਸਾਰਾ ਪਾਣੀ ਹੈ ਇਹਦੇ ਵਿੱਚੋਂ ਨਿਕਲ ਜੇ। ਹਜੇ ਤੇ ਗਰਮ ਬੜਾ ਵਾ ਕਿ ਹੱਥ ਵੀ ਨਹੀਂ ਲੱਗਣ ਡਿਆ, ਪਰ ਆਪਾਂ ਦੂਜੀ ਸਿਲੀਕੋਨ ਦੀ ਕੜਾਹੀ ਕੱਢੀ ਆ ਤੇ ਇਹਦੇ ਨਾਲ ਸੱਚੀ ਗੱਲ ਆ ਬੜਾ ਸੌਖ ਹੋਣ ਡਿਆ ਮੈਨੂੰ ਵੀ। ਐ ਵਧੀਆ, ਇਹ ਮੰਗਾ ਕੇ ਰੱਖਣੀਆਂ ਚਾਹੀਦੀਆਂ ਵੈਸੇ। ਇਹ ਨਹੀਂ ਹੁਣ ਜਿਹੜੇ ਪੀਸ ਆ ਇਹਨਾਂ ਨੂੰ ਕੱਟ ਲੈਣਾ ਛੋਟੇ ਛੋਟੇ ਪੀਸਾਂ ਵਿੱਚ। ਸੌਰੀ, ਇੱਧਰ ਰੱਖਤਾ ਆਪਾਂ ਪਾਣੀ ਤੇ ਪਾਣੀ ਦੇ ਵਿੱਚ ਆਪਾਂ ਪਾ ਦੇਣੇ ਆ ਟਮਾਟਰ। ਇਹ ਵੀ ਆਪਣੇ ਮਤਲਬ ਬਾਲਣੇ ਆ, ਠੀਕ ਆ। ਇਹ ਮੇਰੀ ਭੈਣ ਨੇ ਕਿਹਾ ਆ ਕਿ ਬਾਲਣੇ ਆ। ਤੇ ਜੇ ਤੁਹਾਨੂੰ ਟਮਾਟਰਾਂ ਵਿੱਚ ਲੱਗਦਾ ਆ ਵੀ ਥੋੜਾ ਗੰਦੇ ਮੰਦੇ ਟਮਾਟਰ ਆ ਗਏ ਆ, ਤੇ ਇਹ ਆਪਾਂ ਛਾਨਣੀ ਨਾਲ ਉਸੇ ਵੇਲੇ ਉੱਤੇ ਚੁੱਕ ਲੈਣੇ ਆ, ਕਿਉਂਕਿ ਇਹ ਪ੍ਰਭ ਨੇ ਧੋਤੇ ਸੀ, ਮੈਂ ਨਹੀਂ।
ਵੀ ਟਮਾਟਰ ਆਪਾਂ ਲਏ ਪਾ, ਧੋ ਧਾ ਕੇ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ। ਹੁਣ ਕਰਦੇ ਆਂ ਇਹਦਾ ਕੰਮ। ਗਰਮੀ ਨਾਲ ਹੋਣ ਡਿਆ ਬੁਰਾ ਹਾਲ ਤੇ ਹੁਣ ਆਪਾਂ ਇਹਦੀ ਘੁਮਾਉਣੀ ਆ ਚੱਕਰੀ, ਤੇ ਚੱਕਰੀ ਘੁਮਾਉਣ ਵਾਸਤੇ ਚਾਰ ਮਿਰਚਾਂ ਪਾ ਦਿਓ। ਸਾਰਾ ਮਸਾਲਾ ਇਹਦੇ ਵਿੱਚ ਪਾ ਲਿਆ। ਇਹਨੂੰ ਕਰਨਾ ਚੰਗੀ ਤਰ੍ਹਾਂ ਗ੍ਰਾਈਂਡ। ਦੀਦੀ ਕੋਲ ਸਾਰਾ ਕੁਝ ਸਿੱਖਿਆ। ਦੀਦੀ ਕਹਿੰਦੇ ਆ ਵੀ ਜਦੋਂ ਤੂੰ ਸਾਰਾ ਕੁਝ ਤਿਆਰ ਕਰ ਲੇਗੀ ਨਾ, ਤੇ ਜਦੋਂ ਤੜਕਾ ਲਾਉਣਾ ਹੁਣ ਮੈਨੂੰ ਉਦੋਂ ਫੋਨ ਕਰੀਂ, ਮੈਨੂੰ ਤੰਗ ਨਹੀਂ ਕਰਨਾ ਜ਼ਿਆਦਾ। ਇਸ ਕਰਕੇ ਮੈਂ ਸਾਰਾ ਕੁਝ ਤਿਆਰ ਕਰਕੇ ਫੇਰ ਉਹਨੂੰ ਫੋਨ ਲਾਉਣਾ ਦੁਬਾਰਾ। ਹੁਣ ਆਪਣਾ ਸਾਰਾ ਕੁਝ ਤਿਆਰ ਹੋ ਗਿਆ ਵਾ। ਆ ਪਨੀਰ ਰੋਸਟ ਕਰਨਾ ਸੀ, ਮੈਂ ਕਰ ਲਿਆ, ਠੀਕ ਹੈ, ਰੋਸਟ ਕਰਕੇ ਪਾਉਣਾ ਸੀ। ਤੇ ਉਧਰ ਇੱਕ ਮਿੰਟ ਰੁਕ ਜਾਓ। ਬਾਲੇ ਆ, ਇਹ ਵੀ ਬਾਲ ਕੇ ਪਾਉਣੇ ਸੀ ਤੇ ਇਹ ਵੀ ਮੈਂ ਬਾਲ ਲਏ ਆ। ਤੇ ਹੁਣ ਆਪਾਂ ਸਾਰਾ ਕੁਝ ਤਿਆਰ ਕਰਨ ਲੱਗੇ ਆ, ਪਰ ਇਹਦੇ ਵਾਸਤੇ ਸਭ ਤੋਂ ਪਹਿਲਾਂ ਇਹਦੇ ਨਾਲ ਨਾਲ ਆਪਾਂ ਨੂੰ ਚਾਹੀਦੇ ਆ ਲੌਂਗ, ਦੀਦੀ ਦੇ ਕਹਿਣ ਮੁਤਾਬਕ ਲਾਚੀਆਂ, ਠੀਕ ਆ। ਦਾਲਚੀਨੀ ਕਹਿੰਦੇ ਸੀ ਮਰਜ਼ੀ ਪਾ ਲਿਓ, ਨਾ ਪਾ ਲਿਓ, ਤੇ ਹੁਣ ਮੈਂ ਸੋਚਣ ਡਈ ਨਾ ਹੀ ਪਾਈਏ ਤੇ ਵਧੀਆ ਗੱਲ ਆ।
ਪਨੀਰ ਨੂੰ ਰੋਸਟ ਕੀਤਾ?
ਹਾਂ, ਪਨੀਰ ਨੂੰ ਰੋਸਟ ਕਰ ਲਿਆ ਨਾਲੇ। ਹੁਣ ਪਾ ਦਾਂ ਤੇਲ? ਤੇਲ ਪਾਉਣ ਲੱਗੀ ਓ।
ਪਾ, ਪਾ, ਤੇਲ ਪਾ। ਚਲ ਆ ਜਾ ਉੱਥੇ।
ਇਹ ਹਾਏ, ਹੋਊਗਾ ਕੁਛ ਹੁਣ ਮੈਂ ਪਾਣੀ ਦੇ ਵਿੱਚ?
ਨਾ, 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 ਕੁਛ।
ਦੀਦੀ, ਤੇਲ ਹਿਸਾਬ ਦਾ ਹੀ ਪਾਉਣਾ ਨਾ?
ਮਤਲਬ ਪਾ ਲਾ ਤੂੰ ਨਾ।
ਦੀਦੀ, ਹੈਲਦੀ ਡਾਈਟ ਬਣਾਉਣੀ ਹੈ ਅਸੀਂ, ਹੈਲਦੀ, ਸਾਨੂੰ ਉਹ ਤੇਲ ਤੂਲ ਸੜ ਗਿਆ। ਨੈਕਸਟ ਦੱਸੋ ਕੀ ਕਰਨਾ ਆ?
ਨੈਕਸਟ ਜੀਰਾ ਪਾ, ਖੜੇ ਮਸਾਲੇ ਜੋ ਵੀ ਤੇਰੇ ਕੋਲ ਹੈਗਾ ਪਾ ਦੇ।
ਦੀਦੀ, ਖੜੇ ਮਸਾਲਿਆਂ ਦਾ ਨਹੀਂ ਮੈਨੂੰ ਪਤਾ ਕਿਹੜੇ ਹੁੰਦੇ ਆ, ਕੀ ਕੀ ਪਾਉਣਾ ਇਹ ਦੱਸੋ।
ਇੱਕ ਦੋ ਲੌਂਗ ਸੁੱਟ ਲੈ, ਇੱਕ ਦੋ ਵਿੱਚ ਲਾਚੀ ਸੁੱਟ ਲੈ। ਹੁਣ ਤੇਰੇ ਕੋਲ ਤੇਜ ਪੱਤਾ ਤੇ ਹੈਗਾ ਨਹੀਂ, ਅਵੋਇਡ ਕਰ।
ਦੋ ਲੌਂਗ?
ਹਾਂ, ਤੇ ਇੱਕ ਅੱਧੀ ਲਾਚੀ ਸੁੱਟ ਲੈ, ਇੱਕ ਦੋ ਹੀ।
ਲਾਚੀ ਖੋਲ ਕੇ ਸੁੱਟਾਂ?
ਹਾਂ, ਖੋਲ, ਨਹੀਂ ਨਹੀਂ, ਏਦਾਂ ਹੀ, ਏਦਾਂ ਹੀ, ਏਦਾਂ ਸੁੱਟ ਦੇ ਭਾਵੇਂ।
ਠੀਕ ਆ, ਹੁਣ ਉਹ ਸੜ ਗਏ ਆ ਹੁਣ।
ਹੁਣ ਬਸ ਸੁੱਟ ਦੇ ਪਿਊਰੀ।
ਅੱਛਾ। ਓਏ, ਆ ਤੇਲ ਜ਼ਿਆਦਾ ਪਵਾਤਾ ਦੀਦੀ ਤੁਸੀਂ।
ਹੋ ਜਾਣਾ ਸਹੀ।
ਹਾਂ, ਤੇ ਆ ਦੀਦੀ, ਆ ਜਿਹੜਾ ਬਚਿਆ ਵਾ ਮਸ਼ੀਨ ਦੇ ਵਿੱਚ, ਇਹਦੇ ਚ ਪਾਣੀ ਪਾ ਕੇ ਪਾ ਦਾਂ?
ਪਾ ਦੇ, ਪਾ ਦੇ।
ਉਹ ਸਾਰੇ ਮਸਾਲੇ ਪਾਉਣੇ ਆ।
ਦੀਦੀ, ਮਸਾਲੇ ਵਿੱਚ ਐਡ ਕਰੋ।
ਦੀਦੀ, ਕੋਰੀਐਂਡਰ ਪਾਊਡਰ।
ਹਾਂਜੀ ਦੀਦੀ, ਇੱਕ ਹਲਦੀ, ਲੂਣ।
ਸੌਰੀ ਦੀਦੀ, ਹੌਲੀ ਹੌਲੀ।
ਹਲਦੀ।
ਹਲਦੀ।
ਲੂਣ।
ਲੂਣ।
ਲੂਣ ਤੇ ਪਾ ਹੀ ਦਿੰਨੀ ਆ ਵਾਹਵਾ ਹੀ। ਆਹੋ, ਇਹ ਵੀ ਗੱਲ।
ਬਸ ਬਸ।
ਠੀਕ ਆ, ਇੱਕ ਹੈਗਾ ਮੇਰੇ ਕੋਲ ਸਬਜੀ ਮਸਾਲਾ, ਉਹ ਪਾਉਣ ਲੱਗੀ ਵਿੱਚ ਮੈਂ।
ਤੇ ਵਿੱਚ ਪਾ ਲਾ ਲਾਲ ਮਿਰਚ ਪਾ ਲਾ ਥੋੜੀ ਜਿਹੀ।
ਗਰਮ ਮਸਾਲਾ?
ਹਾਂ, ਗਰਮ ਮਸਾਲਾ ਵੀ ਪਾ ਥੋੜਾ ਜਿਹਾ।
ਥੋੜਾ ਥੋੜਾ ਹੀ ਪਾਉਣਾ ਹੈ ਨਾ ਮੈਂ ਤੇ।
ਮਤਲਬ ਹਿਸਾਬ ਨਾਲ, ਆਪਣੇ ਹਿਸਾਬ ਨਾਲ ਪਾ ਨਾ, ਤੈਨੂੰ ਪਤਾ ਲੱਗਣਾ ਨਾ ਮੇਰੀ ਕਿੰਨੀ ਕੁ ਸਬਜ਼ੀ।
ਹਾਂਜੀ, ਹਾਂਜੀ।
ਹਾਂ, ਤੂੰ ਉੱਥੇ ਆਪਣੇ ਹਿਸਾਬ ਨਾਲ ਪਾ ਨਾ, ਜਿੱਦਾਂ ਮੰਨ ਲਾ 1.5 ਕੁ ਚਮਚੇ ਏਦਾਂ ਦਾ।
ਤੇਜ ਨੇ ਤੇ ਚੰਗਾ ਹੀ ਰੌਲਾ ਪਾਇਆ ਹੈ। ਹੈਂ?
ਹਾਂ ਹਾਂ, ਛੋਟਾ। ਕਰ ਲਿਆ, ਕਰ ਲਿਆ ਮਿਕਸ। ਮੈਂ ਇੱਥੋਂ ਮਿਰਚ ਹਿਸਾਬ ਦੀ ਪਾਈ, ਚਾਰ ਮਿਰਚਾਂ ਮੈਂ ਅੱਗੇ ਹਰੀਆਂ ਵੀ ਪਾਤੀਆਂ ਨਾ ਵਿੱਚ। ਹਾਂ, ਪਾਤਾ ਦੀਦੀ, ਪਾਤਾ।
ਹਾਂ, ਠੀਕ ਵਾ।
ਵੀ ਆ ਗਏ ਲੱਗਦਾ ਪ੍ਰਭਜੋਤ। ਆ ਗਏ ਜੇ?
ਹਾਂ।
ਮਿਲ ਗਏ ਸਮੋਸੇ?
ਪਤਾ ਕਿੰਨੀ ਮੁਸ਼ਕਲ ਮੈਨੂੰ ਲੱਭਣ ਡੇ, ਜਿੱਥੇ ਜਾਵਾਂ ਕੋਈ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ।
ਨਹੀਂ ਤੇ ਕੀ ਗੱਲ, ਚੰਡੀਗੜ੍ਹ 'ਚ ਸਮੋਸੇ ਖਤਮ ਹੋ ਗਏ?
ਉਹ ਚੰਡੀਗੜ੍ਹ ਉੱਧਰ ਰਹਿੰਦਾ ਹੀ, ਮੋਹਾਲੀ 'ਚ ਖਤਮ ਹੋ ਗਏ ਸੀ ਪਾਣੀ ਧਾਣੀ।
ਮੋਹਾਲੀ 'ਚ ਖਤਮ ਹੋ ਗਏ?
ਹਾਂ।
ਉਹ ਮੈਂ ਆਉਂਦੇ ਨੂੰ ਬਣਾ ਲਿਆ ਸਾਰਾ ਕੁਝ।
Very good.
ਭਾਂਡੇ ਭੂੰਡੇ।
ਦੀਦੀ ਹੋਣਾਂ ਕਦੋਂ ਖਾਣਾ?
ਨਹੀਂ, ਉਹਨਾਂ ਨੂੰ ਤੇ ਮੈਂ ਹਜੇ ਪੁੱਛਿਆ ਹੀ ਨਹੀਂ।
ਪੁੱਛ ਫਿਰ, ਕਹਿ ਆ ਜਾਓ ਟਾਈਮ ਨਾਲ।
ਕੋਕ ਸਾਰੀ ਮੈਨੂੰ ਲੱਗਦਾ ਤੁਸੀਂ ਪੀ ਜਾਣੀ, ਪ੍ਰਾਹੁਣਿਆਂ ਵਾਸਤੇ ਤੁਸੀਂ ਛੱਡਣੀ ਨਹੀਂ।
ਰੱਖੀ ਆ।
ਹੈਂ?
ਪੈਪਸੀ ਰੱਖੀ ਆ।
ਕੋਈ ਨਹੀਂ, ਮੇਰੇ ਲਈ ਵੀ ਪਾਓ ਫਿਰ ਪੀਏ।
ਆਈ ਤੇ ਪੀਏ, ਉਹਨਾਂ ਦਾ ਲੇਟ ਹੋ ਜਾਣਾ ਕੰਮ।
ਮੇਰੇ ਲਈ ਵੀ ਪਾਓ, ਮੈਂ ਥੱਕ ਗਈ, ਮੈਂ ਸਾਰਾ ਕੰਮ ਕਰਕੇ ਨਾ ਹੁਣੇ ਅਜੇ ਫ੍ਰੀ ਹੋਈ ਆ। ਹੁਣ ਬਸ ਆਪ ਤਿਆਰ ਤਿਊਰ ਹੋ ਜਾਈਏ, ਕੰਮ ਸਾਰਾ ਹੋ ਗਿਆ, ਆਟਾ ਗੁੰਨ ਕੇ ਰੱਖ ਲਿਆ, ਸਬਜ਼ੀਆਂ ਬਣਾ ਲਈਆਂ, ਰੋਟੀ ਤੇ ਉਹਨਾਂ ਦੇ ਆਉਣ ਤੇ ਹੀ ਲਾਉਣੀ ਆ। ਸੈਲਡ ਵੀ ਉਦੋਂ ਹੀ ਕੱਟ ਲਾਂਗੇ ਕਿ ਕੱਟ ਦੋਗੇ ਸੈਲਡ?
ਕੱਟ ਲਿਓ, 2 ਮਿੰਟ ਲੱਗਣੇ ਸਾਰੇ।
ਹਾਂ, ਤੇ ਭਾਂਡੇ ਭੂੰਡੇ ਮਾਂਜ ਲਏ, ਸਾਰਾ ਕੁਝ ਕਰ ਲਿਆ, ਬਸ ਹੁਣ ਨਹਾ ਲਈਏ। ਯਾਰ, ਪ੍ਰਾਹੁਣੇ ਤੁਰ ਪਏ ਆ ਤੇ ਹੁਣ ਅਸੀਂ ਜਲਦੀ ਜਲਦੀ ਆਪਣੀ ਤਿਆਰੀ ਕਰਨ ਡਏ ਆ ਬਸ। ਬਿਸਕੁਟ ਆ ਇੱਧਰ ਪਏ, ਇੱਕ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਦੋਵੇਂ ਇੱਕੋ ਜਿਹੇ ਆ। ਤੇ ਭੁਜੀਆ ਵੀ ਪਾ ਲਈਏ, ਠੀਕ ਹੈ।
ਅੱਗੇ ਆਪਾਂ ਹੁਣ ਚੱਲੇ ਆ ਲੈਣ ਤੇ ਆ ਲਓ।
ਉਹਨਾਂ ਨੇ ਕਿਹੜਾ ਬੂਹਾ ਬੰਦ ਹੀ ਵਿਖਾਉਣ ਡੇ।
ਕੀ ਡਿਆ ਇਹਨਾਂ ਨੂੰ? ਆ ਪੱਤੇ ਤੇ ਚੁੱਕ ਲੈਣੇ ਸੀ ਗੱਡੀ ਤੋਂ।
ਮੈਂ ਸਾਫ਼ ਕਰ ਲਈ ਮਾੜੀ ਜਿਹੀ, ਇੰਨੀ ਬੜੀ ਫਤਿਹ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸਰ।
ਹੋਰ ਠੀਕ ਠਾਕ?
ਬਹੁਤ ਵਧੀਆ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਕਿੱਥੇ ਆ?
ਮੇਰੀ ਗੱਡੀ ਨਹੀਂ ਵਿੱਚ ਆਉਣੀ ਚਾਹੀਦੀ।
ਨਹੀਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੋਈ ਕਿਤੇ ਤੁਹਾਡੀ ਗੱਡੀ ਲੀਕ ਨਹੀਂ ਕਰਦੇ।
ਮਤਲਬ ਮੇਰੀ ਗੱਡੀ ਮਤਲਬ ਸਾਫ਼, ਕੋਈ ਸਫਾਈ ਮੈਂ ਕਰ ਜੇ ਆ ਕੇ।
ਹੈਲੋ।
ਮੈਨੂੰ ਹੋਰ ਚੁੱਕੀ ਜਾਣ ਦਾ ਡਰ ਨਹੀਂ।
ਸਤਿ ਸ੍ਰੀ ਅਕਾਲ, ਵਧੀਆ ਵਧੀਆ। ਚਲ ਆ ਜਾਓ।
ਮੈਂ ਕਿਹਾ ਮੈਨੂੰ ਚੁੱਕੀ ਜਾਣ ਦਾ ਡਰ ਨਹੀਂਗਾ, ਮੈਨੂੰ ਡਰ ਆ ਕੋਈ ਸਫਾਈ ਨਾ ਕਰ ਜਾਵੇ।
ਆਹ ਹੱਡੀ ਲੱਗੀ ਤੇ ਕੋਈ ਨਹੀਂ ਸਫਾਈ ਕਰਦਾ, ਇੰਨੀ ਹੈਣੀ ਆ ਕਿਸੇ ਦਾ ਬਾਤ।
ਪੂਰੇ ਚਾਰ।
ਇਹ ਹੈਗੇ ਜੋੜੀ ਫਿਲਮ ਦੇ, ਅਸ਼ਕੇ ਫਿਲਮ ਦੇ ਤੀਜੇ ਪੰਜਾਬ ਦੇ ਮਸ਼ਹੂਰ ਅਦਾਕਾਰ ਨਵਨੀਤ।
ਕੱਟੇ ਹੋਏ ਸੀਨਾਂ ਵਾਲੇ।
ਬਹੁਤ ਹੀ ਪਿਆਰ ਸਤਿਕਾਰ।
ਮੈਂ ਪੂਰੀ ਇੰਟਰੋ ਦੇਣੀ ਇਹਨਾਂ ਦੀ।
ਇਹਨਾਂ ਨੇ ਤਿੰਨ ਫਿਲਮਾਂ ਕੀਤੀਆਂ, ਤਿੰਨੇ ਵੇਖਿਓ, ਇਹਨਾਂ ਦਾ ਰੋਲ ਹੈਗਾ ਜੀ ਵਿੱਚ, ਬਹੁਤ ਹੀ ਵਧੀਆ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਦੋਸਤ ਮਿੱਤਰਾਂ ਘਰੇ ਆ ਕੇ ਸਾਨੂੰ ਬੜੀ ਖੁਸ਼ੀ ਹੋਈ। ਇਹਨਾਂ ਨੇ ਬਹੁਤ ਸਫਾਈ ਕੀਤੀ ਵਿਚਾਰਿਆਂ ਨੇ।
ਸਫਾਈ
ਦਾ ਪਤਾ ਵੀ ਲੱਗਣ ਡਿਆ ਵੀ ਵਿਚਾਰਿਆਂ ਕੀਤੀ ਆ। ਬਹੁਤ ਜ਼ਿਆਦਾ ਗੰਦਾ ਸੀ ਫਲੈਟ ਜਦੋਂ ਮੈਂ ਤੁਹਾਡਾ ਪਹਿਲੇ ਦਿਨ
ਬਹੁਤ ਬਹੁਤ
ਆ ਵੀ ਤੁਸੀਂ ਗੰਦੇ ਹੀ ਆ, ਸਾਫ਼ ਕਰਕੇ ਹੀ ਉੱਤੇ ਵਿਛਾ ਲਏ ਆਪਣੇ।
ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਰੂਮ ਫਰੈਸ਼ਨਰ ਵੀ ਇਹਨਾਂ ਨੇ ਕਿਲੋ ਕੁ ਛਿੜਕਿਆ।
ਮੈਨੂੰ ਪਤਾ ਲੱਗਾ ਤੁਹਾਨੂੰ ਵਾਹਵਾ ਸਹੂਲਤਾਂ ਨੇ ਇੱਥੇ ਹੋਮ
ਬਹੁਤ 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 ਬਹੁਤ।
ਤੁਹਾਨੂੰ ਘਰੇ ਦੇ ਕੇ ਜਾਂਦੇ ਆ।
ਹੁਣੇ ਹੁਣੇ ਫੜਾ ਕੇ ਗਿਆ ਬੂਹੇ ਦੇ ਅੱਗੇ।
ਬੂਹੇ ਦੇ ਅੱਗੇ ਫੜਾ ਗਿਆ ਪਾਰਸਲ ਪੂਰਸਲ ਸਭ ਘਰੇ ਆ ਜਾਂਦਾ, ਵਧੀਆ ਸਾਰਾ।
ਉਹ ਸਿਗਰਟਾਂ ਦੀ ਗੱਲ ਕਰਨ ਡਏ ਆ।
ਅੱਛਾ, ਉਹ ਮੈਂ ਫੜ ਲਈ ਹੱਥ ਦੇ ਵਿੱਚ, ਮੈਂ ਕਿਹਾ ਪੁੱਛਿਆ ਕੀ, ਕਹਿੰਦਾ ਸਿਗਰਟਾਂ। ਤੇ ਮੈਂ ਕਿਹਾ ਇੱਥੇ ਦੇਣੀ ਤੇ ਨਹੀਂ, ਕਹਿੰਦਾ ਇਹ ਐਡਰੈਸ ਤੇ। ਮੈਂ ਭਰਾਵਾ ਅਸੀਂ ਨਹੀਂ ਖਾਂਦੇ ਪੀਂਦੇ ਏਦਾਂ ਦੇ। ਇੱਧਰ ਹੁਣ ਕੋਕ ਆ ਕੇ ਪੈ ਗਈ ਇਹਨਾਂ ਨੂੰ।
ਮੈਂ ਉਧਰ ਇੱਥੇ ਪੱਖਾ ਨਹੀਂ ਹੈਗਾ, ਉਧਰ ਖਾਣੇ।
ਹਾਂ, ਇੱਧਰ ਥੋੜੀ ਜਿਹੀ ਮਾੜੀ ਜਿਹੀ ਐਕਟਿੰਗ ਕੀਤੀ, ਸ਼ੂਟਿੰਗ ਕੀਤੀ ਤੇ ਇੱਧਰ ਲੈ ਆਏ ਹਾਂ, ਪਰ ਹੁਣੇ ਫੇਰ ਉਧਰ ਚੱਲੇ, ਉਧਰ ਫੋਨ ਤੇ ਬਿਜ਼ੀ ਆ। ਕਰ ਲਓ ਤੇ ਇਹਨੂੰ ਥੱਲੇ ਛੱਡ ਦੋ, ਕੋਈ ਗੱਲ ਨਹੀਂ ਆ, ਘੁੰਮਣ ਫਿਰਨ ਦੋ ਨਿਆਣੀ ਨੂੰ।
ਚੱਲ ਚੱਲ ਬਸ।
ਉਹ ਵੇਖੋ, ਪਰਸੋਂ ਸ਼ਾਮ ਦੀ ਗੱਲ ਆ, ਮੈਂ ਬੱਚੇ ਖੜਾ ਕੇ ਆਈ ਪਾਰਕ ਚੋਂ ਤੇ ਮੇਰੇ ਹੋਈ ਬਹੁਤ ਤੇਜ਼ ਦਰਦ, ਮਤਲਬ ਇੰਨੀ ਕੁ ਜ਼ਿਆਦਾ ਤੇਜ਼ ਦਰਦ ਹੋਈ ਕਿ ਮੈਨੂੰ ਹਸਪੀਟਲ ਲੈ ਕੇ ਜਾਣਾ ਪਿਆ। ਤੇ ਮੈਂ ਆਖਰੀ ਆਪਣੀਆਂ ਦੋ ਤਿੰਨ ਗੱਲਾਂ ਵੀ ਯਾਦ ਕਰ ਲਈਆਂ। ਮੈਂ ਸੋਚਿਆ ਵੀ ਮੇਰੇ ਮਰਨ ਤੋਂ ਬਾਅਦ ਕੀ ਕੀ ਹੋਊਗਾ, ਪਰ ਉੱਥੇ ਜਾ ਕੇ ਉਹਨਾਂ ਨੇ ਟੀਕੇ ਟੂਕੇ ਲਾਏ ਤੇ ਮੈਂ ਠੀਕ ਹੋ ਗਈ। ਤੇ ਹੁਣ ਮੈਨੂੰ ਇਹ ਪਤਾ ਲੱਗਾ ਵੀ ਮੈਂ ਅੰਦਰ ਵਾਹਵਾ ਹੀ ਰੇਤ ਬਜਰੀ ਲੈ ਕੇ ਤੁਰੀ ਫਿਰਦੀ ਆ। ਮੇਰੇ ਨਿਕਲੀ ਆ ਪੱਥਰੀ ਤੇ ਬਹੁਤ ਜ਼ਿਆਦਾ ਪੱਥਰੀ ਨਿਕਲੀ ਆ। ਤੇ ਬਾਕੀ ਤੁਹਾਨੂੰ ਰਿਪੋਰਟ ਮੈਂ ਆਪਣੇ ਵਲੌਗ 'ਚ ਦਊਂਗੀ।
ਅਸਲ ਵਿੱਚ ਨਾ ਦੀਦੀ ਦਾ ਆਉਣਾ ਕੈਂਸਲ ਹੋ ਗਿਆ, ਤੁਹਾਨੂੰ ਪਤਾ ਹੀ ਵੀ ਦੀਦੀ ਨੇ ਕੈਂਸਲ ਕਰਤਾ ਆ, ਤੋ ਇਹੀ ਵਜ੍ਹਾ ਹੀ ਵੀ ਉਹ ਠੀਕ ਨਹੀਂ ਹੈਗੇ ਵਿਚਾਰੇ, ਤਾਂ ਕਰਕੇ ਉਹਨਾਂ ਨੇ ਕੈਂਸਲ।
ਇਹ ਜਿਹੜੀ ਰੇਤਾ ਬਜਰੀ ਇਕੱਠੀ ਕੀਤੀ ਆ ਨਾ ਇਹਨਾਂ ਨੇ, ਇਹਨਾਂ ਲੈਂਟਰ, ਇਹ ਲੈਂਟਰ ਪਾਉਣ ਦੀ ਸੋਚਣ ਡੇ।
ਸ਼ਕਲੋਂ ਐ ਲੱਗਣ ਡਿਆ ਹੋਣਾ ਵੀ ਮੈਂ ਬੜੀ ਸੈੱਟ ਆ, ਪਰ ਮੈਂ ਬਹੁਤ ਜ਼ਿਆਦਾ ਹੀ ਅਪਸੈਟ ਆ ਇਸ ਵਕਤ।
ਨਹੀਂ, ਨਹੀਂ, ਕੋਈ ਗੱਲ ਨਹੀਂ, ਹੋ ਜਾਊਗਾ ਠੀਕ।
ਪਰ ਕੋਈ ਗੱਲ ਨਹੀਂ। ਕੁਛ ਨਹੀਂ ਹੋ ਜਾਊਗਾ ਠੀਕ ਹੀ, ਹੁਣ ਕਢਾਉਣਾ ਪੈਣਾ, ਠੀਕ ਹੀ ਹੋ ਜਾਊ।
ਪਤਾ ਕੀ ਹੈ, ਜਿਹੜੀ ਇਹ ਹੁੰਦੀ ਹੈ ਨਾ, ਇਹ ਬੜਾ ਜਾਨ ਖਾਂਦੀ ਬੰਦੇ ਦੀ, ਇਹ ਟਿਕਣ ਨਹੀਂ ਦਿੰਦੀ ਹੈਗੀ।
ਬੰਦੇ ਦਾ ਨਾ ਜਿਹੜਾ ਢਿੱਡ ਆ, ਜਿਹੜਾ ਦਿਮਾਗ ਆ, ਇਹ ਲੱਥ ਜਾਣਾ ਚਾਹੀਦਾ। ਜਿਵੇਂ ਮੰਨ ਲਾ ਬੰਦੇ ਦੇ ਇੱਥੇ ਪੀੜ ਹੋਈ ਹੈ ਨਾ, ਢਿੱਡ 'ਚ ਪੀੜ ਹੋਈ, ਐ ਕਰਕੇ ਖੋਲ੍ਹਿਆ, ਵੇਖਿਆ ਅੰਦਰ ਕੀ ਕੀ ਚਾਹ ਨਹੀਂ ਠੀਕ ਹੈਗਾ, ਉਹ ਜਾ ਕੇ ਮਕੈਨਿਕ ਕੋਲ ਮਾੜਾ ਜਿਹਾ ਸੈੱਟ ਕਰਾ ਕੇ, ਜਿੱਦਾਂ ਪੁਰਜੇ ਨਹੀਂ ਸੈੱਟ ਕਰਾਈਦੇ ਐਕਟਿਵਾ ਦੇ, ਸੈੱਟ ਕਰਾ ਕੇ ਤੇਲ ਤੂਲ ਪਵਾ ਕੇ ਤੇ ਲਾ ਲਿਆ।
ਸੁਣਿਆ ਪਹਿਲਾਂ ਕਹਿੰਦੇ ਇਹ ਗੱਲ ਵੀ ਹੈਗੀ ਸੀ, ਪਹਿਲਾਂ ਢਿੱਡ ਖੋਲ ਕੇ ਵੇਖ ਲੈਂਦੇ ਹੁੰਦੇ ਸੀ ਵੀ ਕੀ ਖਾਧਾ ਆ।
ਮੇਰੀ ਸਹੇਲੀ ਆਂਦੀ, ਮੇਰੀ ਸਹੇਲੀ ਹੁੰਦੀ ਇੱਕ, ਉਹਨੇ ਕਹਿਣਾ ਤੈਨੂੰ ਪਤਾ ਸਿਰ ਦੇ ਪੱਤਰੇ ਖੁੱਲ ਜਾਂਦੇ ਹੁੰਦੇ ਸੀ ਪਹਿਲਾਂ ਇੱਥੋਂ, ਤੇ ਬੰਦਾ ਨਾ ਸਿਰ ਅੱਗੇ ਰੱਖ ਕੇ ਜੂਆਂ ਕੱਢਦਾ ਹੁੰਦਾ ਸੀ ਵਿੱਚ।
ਹਾਂ।
ਆਂਦੇ ਸੀ ਵੀ ਇੱਕ ਵਾਰੀ ਏਦਾਂ ਹੋਇਆ ਵੀ ਉਹਨੇ ਆਪਣੇ ਲਾਹ ਕੇ ਖੋਪੜੀ ਕੰਧ ਤੇ ਰੱਖੀ ਹਾਂ, ਕਾਂ ਚੁੱਕ ਕੇ ਲੈ ਗਿਆ ਤੇ ਕਹਿੰਦੀ ਕਿ ਰੱਬਾ ਇਹ ਕਰੀ ਨਾ ਕਿਸੇ ਦਾ।
ਤੇ ਕਾਂ ਚੁੱਕ ਕੇ ਲੈ ਗਿਆ।
ਤੇ ਇੱਕ ਵਾਰੀ ਢਿੱਡ ਕਹਿੰਦੇ ਜਵਾਈ ਗਿਆ ਸੀ ਤੇ ਜਵਾਈ ਨੂੰ ਚੰਗੀ ਰੋਟੀ ਦੇ ਤੀ, ਕੁੜੀ ਨੂੰ ਮਾੜੀ ਦੇ ਤੀ, ਤੇ ਮੁੰਡਾ ਆਂਦਾ ਤੂੰ ਕੀ ਖਾਧਾ ਵਿਖਾ। ਅੱਛਾ। ਤੇ ਉਹਨਾਂ ਕੀ ਕੀਤਾ ਕਿ ਉਹਦਾ ਢਿੱਡ ਖੁਲਾ ਕੇ ਵੇਖ ਲਿਆ ਤੇ ਕਹਿੰਦਾ ਤੂੰ, ਫੇਰ ਉਹ ਕਹਿੰਦੀ ਵੀ ਹੇ ਰੱਬਾ, ਅੱਜ ਤੋਂ ਬਾਅਦ ਚੀਜ਼ ਹੀ ਨਾ ਹੋਵੇ।
ਆਹੋ, ਤੇ ਉਦੋਂ ਦੇ ਫਿਰ ਜਿਹੜੇ ਆ ਢਿੱਡ ਤੇ ਸਿਰ ਜਿਹੜੇ ਬੰਦ ਹੋ ਗਏ। ਤੇ ਹੁਣ ਫਿਰ ਜਿਹਨੇ ਉਹ ਰੱਬ ਨੇ ਉਹਦੀ ਸੁਣੀ, ਉਹਨੂੰ ਮੈਂ ਕਹਿਣ ਡਈ ਆ ਕਿ ਰੱਬਾ ਇਹ ਚੀਜ਼ ਹੋਣੀ ਚਾਹੀਦੀ ਆ ਵੀ ਘੱਟੋ ਘੱਟ ਜਾ ਕੇ ਮਕੈਨਿਕ ਨੂੰ ਕਹਵੇ ਡਾਕਟਰ ਸਾਹਿਬ ਆਹ ਮਾੜਾ ਜਿਹਾ ਪਿੱਤਾ ਫੜਿਓ, ਤੇ ਉਹ ਐ ਪਾ ਕੇ ਕੱਢ ਕੇ ਤੇ ਚਲੋ ਜੀ ਫਿਰ ਆਪਣੀ ਸੀਨ ਮਾਰ ਲਓ।
ਖੇਡੇ ਮੱਲੇ ਹੁੰਦੇ ਜੇ ਵਾਹਵਾ ਤੇ ਮੈਂ
ਕਿਆ ਬਾਤ ਹੈ। ਅੰਤੇ ਕੀ ਨਿਆਮਤ।
ਨਿਆਮਤ।
ਕਿੰਨੇ ਮਾਰਿਆ?
ਕਿੰਨੇ ਮਾਰਿਆ?
ਕਿੰਨੇ ਮਾਰਿਆ? ਕਰ ਉਂਗਲੀ।
ਕਿੰਨੇ ਮਾਰਿਆ?
ਕਿੰਨੇ ਮਾਰਿਆ?
ਹਜੇ ਕਿਸੇ ਨੇ ਮਾਰਿਆ ਨਹੀਂ, ਉਹ ਕਵੇ।
ਨਹੀਂ, ਨਹੀਂ, ਬਿਜ਼ੀ ਚੱਲਣ ਡਿਆ ਕੰਮ ਮੇਰਾ।
ਬਿਜ਼ੀ ਆ।
ਇੱਧਰ ਬਿਜ਼ੀ, ਉਧਰ।
ਹਾਂ।
ਵੈਸੇ ਤੁਹਾਡੀ ਸਲਾਹ ਕੈਂਸਲ ਸੀ ਨਾ ਵੈਸੇ ਉਦਾਂ?
ਹਾਂ, ਬਿਲਕੁਲ ਕੈਂਸਲ ਸੀਗੀ, ਪਰ ਫਿਰ ਮੈਨੂੰ ਇਹ ਪਤਾ ਲੱਗਾ ਵੀ ਰਮਨ ਨੇ ਵਿਚਾਰੀ ਨੇ ਰੋਟੀ ਬਣਾ ਲਈ ਆ, ਫਿਰ ਮੈਨੂੰ ਆਉਣਾ ਪਿਆ। ਮੈਂ ਕਿਹਾ ਉਹਨੇ ਬਣਾ ਲਈ, ਫਿਰ ਮੈਨੂੰ ਵੀ ਬਣਾਉਣੀ ਪੈਣੀ।
ਜੇ ਤੁਸੀਂ ਨਾ ਨਾ ਹੁੰਦੇ, ਅਸੀਂ ਸਲਾਹ ਬਣਾਈ ਸੀ ਕਿ ਅਸੀਂ ਚੱਲ ਜਾਣਾ ਉੱਥੇ ਰੋਟੀ ਲੈ ਕੇ।
ਠੀਕ ਹੈ ਕਿ ਸਾਰੇ ਘਰ ਇੱਕੋ, ਆਪਣਾ ਘਰ ਭਾਵੇਂ ਇੱਧਰ ਖਾ ਲਈ, ਭਾਵੇਂ ਉੱਧਰ ਖਾ ਲਈ।
ਮੈਂ ਕਿਹਾ ਵੀ ਚੱਲ ਦੀਦੀ ਠੀਕ ਵੀ ਨਹੀਂ ਹੈਗੇ ਤੇ ਰਾਤ ਦੀ ਰੋਟੀ, ਮੈਂ ਫਿਰ ਅਸੀਂ ਕੋਈ ਰੋਟੀ ਉੱਧਰ ਲੈ ਜਾਂਗੇ, ਉੱਧਰ ਖਾ ਲਾਂਗੇ, ਇਹਦੇ ਵਿੱਚ ਕਿਹੜੀ ਗੱਲ ਹੈ?
ਸਾਰੇ ਜਣੇ ਤੁਹਾਡੇ ਵਲੌਗਸ ਵੀ ਵੇਖਦੇ ਆ ਤੇ ਮੈਸੇਜ ਕਰਦੇ ਆ ਬੜੀ, ਰਮਨ ਦੀਦੀ ਸਫਾਈਆਂ ਕਰਨ ਡਏ ਆ, ਰਮਨ ਦੀਦੀ ਇਹ। ਵਿਚਾਰੀ ਦੀ ਬਹੁਤ ਮੱਤ ਵੱਜੀ ਸਫਾਈਆਂ ਕਰਕੇ, ਪਰ ਇਹ ਵੀ ਸਫਾਈ ਹੋ ਗਈ ਆ ਹੁਣ।
ਦੀਦੀ ਨੇ ਵੇਖ ਲਈ ਸਾਹਮਣੇ ਦੀਦੀ ਤੇ ਹਾਂ।
ਨਹੀਂ ਨਹੀਂ, ਬਹੁਤ ਸਫਾਈ ਕੀਤੀ ਵੀ ਕੁੜੀ ਨੇ। ਹਾਂ, ਤੇ ਹੁਣ ਛੇਤੀ ਇਹਦੀ ਮੰਮੀ ਵੀ ਆਉਣ ਵਾਲੇ ਥੋੜੇ ਦਿਨਾਂ ਤੱਕ।
ਹਾਂ।
ਉਹ ਅਗਲੇ ਨੂੰ ਫਿਕਰ ਨਹੀਂ ਕੋਈ ਹੁੰਦੀ, ਅਗਲੇ ਦੇ ਘਰ ਦੇ ਖੁਸ਼ ਆ। ਤੁਸੀਂ ਐਵੇਂ ਨਾ ਉਹ ਚਲੋ ਬਹੁਤ ਜਿਹੜੇ ਚੰਗੇ ਲੋਕ ਵੀ ਆ ਜਿਹੜੇ ਕਮੈਂਟ ਕਰਦੇ ਆ ਨਾ, ਚਲੋ ਕਮੈਂਟ ਵਾਲਿਆਂ ਦੀ ਫਿਕਰ ਵੀ ਨਹੀਂ ਕਰਨੀ ਚਾਹੀਦੀ, ਪਰ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਦੂਜਿਆਂ ਨੂੰ ਕੀ ਫਿਕਰ ਪਈ ਆ। ਉਹਦੀ ਸਾਸੂ ਮਾਂ ਨੂੰ ਕੋਈ ਫਿਕਰ ਨਹੀਂ ਗੀ, ਉਹਨਾਂ ਨੇ ਵਿਚਾਰਿਆਂ ਨੇ ਆਪ ਸਮਾਨ ਪੈਕ ਕੀਤਾ ਵਾ, ਦੂਜਿਆਂ ਨੂੰ ਅੱਡੀ ਫਿਕਰ ਪਈ। ਹਾਏ ਇਹ ਉਹ ਇੰਨੀ ਟੈਨਸ਼ਨ ਨਾ ਲਿਆ ਕਰੋ ਦੋਸਤੋ, ਜ਼ਿੰਦਗੀ ਹੱਸਣ ਹਸਾਉਣ ਨੂੰ ਹੁੰਦੀ, ਹੱਸਿਆ ਕਰੋ।
ਆਹੋ।
ਹੱਸਣ ਦਿਆ ਵੀ ਕਰੋ। ਮਰ ਜਾ, ਮੇਰਾ ਪਿੱਤਾ ਨਾ ਲਾ ਦਿਓ।
ਕਿਤੇ ਨਹੀਂ ਹਿਲਦਾ ਤੁਹਾਡਾ ਪਿੱਤਾ ਕੋਈ।
ਪਨੀਰ ਰੱਖ ਕੇ ਜਾਊਂਗੀ ਨਾ, ਬਾਅਦ ਚ ਮੈਂ ਆਉਂਗੀ, ਇਕੱਲੇ ਮਟਰ ਮਟਰ ਦਾ ਸ਼ਾਟ ਲਵਾਂਗੇ ਤੇ ਤੂੰ ਐਂਡ ਤੇ ਕੌਲੀ ਤੋਂ ਚੱਟ ਲਈ ਆਈ ਬਸ।
ਠੀਕ ਆ। ਨਹੀਂ, ਮਤਲਬ ਪਹਿਲਾਂ ਮੇਰਾ ਮਟਰ ਪਨੀਰ ਕੱਢਦੀ ਤੇ
ਨਾ ਨਾ ਨਾ, ਉਹਦੇ ਸਰਪ੍ਰਾਈਜ਼ ਹੈ।
ਅੱਛਾ ਅੱਛਾ।
ਉਹ ਸਰਪ੍ਰਾਈਜ਼ ਹੈ ਨਾ ਵੀ ਤੂੰ ਕੱਢ ਕੇ ਲੈ ਗਈ ਹੈ।
ਠੀਕ ਆ।
ਹੈਰਾਨ।
ਇੰਨੀ ਮਿਹਨਤ ਕੀਤੀ ਅਸੀਂ ਸਬਜ਼ੀ ਰੋਟੀ ਬਣਾਉਣ ਤੇ, ਤੇ ਇਹ ਬੰਦੇ ਆਂਦੇ ਅਸੀਂ ਰੋਟੀ ਨਹੀਂ ਖਾਂਦੇ।
ਰਮਨ ਨੇ ਤੇ ਪਤੀਲਾ ਭਰ ਕੇ ਮਟਰ ਪਨੀਰ, ਰਮਨ ਨੇ।
ਇਹ ਕੋਈ ਭੰਡਾਰਾ ਭੰਡੂਰਾ ਹੀ ਪਤੀਲਾ ਬਣਾ ਲਿਆ, ਅਸੀਂ ਦੋ ਜਾਣੇ ਆ, ਕੌਲੀ ਕੌਲੀ ਖਾ ਲੈਂਦੇ ਵੱਧ ਤੋਂ ਵੱਧ।
ਨਿਆਣੇ ਵਿਚਾਰੇ ਦੋ ਦੋ ਚਮਚੇ
ਯਾਰ, ਅਸੀਂ ਸਬਜ਼ੀ ਬੜੀ ਖੁੱਲੀ ਖਾਂਦੇ ਆ।
ਚਾਰ ਜਣੇ ਆ।
ਅਸੀਂ ਸਬਜ਼ੀ ਭਾਜੀ ਬਹੁਤ ਖੁੱਲੀ ਖਾਂਦੇ, ਤੁਸੀਂ ਨਹੀਂ ਖਾਂਦੇ ਹੋਣੇ।
ਰਮਨ ਦਾ ਤੇ ਅੱਜ ਮੋਏ ਮੋਏ ਹੋ ਗਿਆ ਤੇ ਮੈਂ ਰਮਨ ਨੂੰ ਕਿਹਾ ਵੀ ਵੇਖੋ, ਤੁਸੀਂ 3 ਦਿਨ ਹੋ ਗਏ ਸਫਾਈਆਂ ਕਰਕੇ ਥੱਕੇ ਜੇ ਤੇ ਹੁਣ 3-4 ਦਿਨ ਦੀ ਸਬਜ਼ੀ ਤੁਹਾਡੀ ਦਾ ਹੋ ਗਿਆ ਕੰਮ ਖਤਮ। ਤੁਸੀਂ ਰੋਜ਼ ਸਵੇਰੇ ਉੱਠੋ, ਮਟਰ ਪਨੀਰ ਖਾਓ ਤੇ ਸੌਂ, ਮਟਰ ਪਨੀਰ ਖਾਓ ਤੇ ਸੌਂ।
ਪਤੀਲਾ ਭਰ ਕੇ ਮਟਰ ਪਨੀਰ ਬਣਾਇਆ।
ਪ੍ਰਭ, ਇਹਨਾਂ ਨਾਲ ਭੇਜਣੇ।
ਹੁਣ ਨਾ ਇਹ ਕਹੀ ਜਾਂਦੇ ਆ ਸਾਨੂੰ ਵੀ ਤੁਹਾਡੀ ਵਜ੍ਹਾ ਨਾਲ ਸਾਡੀ ਹੋ ਗਈ ਸਬਜ਼ੀ ਖਰਾਬ। ਹੁਣ ਮੈਂ ਕਿਹਾ ਵੀ ਤੁਸੀਂ ਸਾਨੂੰ ਦੋ ਕੌਲੀਆਂ ਵੱਖਰੀਆਂ ਕੱਢ ਦਿਓ ਜਿੰਨੀਆਂ ਤੁਸੀਂ ਖਾ ਸਕਦੇ ਆ, ਤੇ ਬਾਕੀ ਦੇ ਜ਼ਿੰਮੇਵਾਰ ਤੁਸੀਂ ਜੇ।
ਨਹੀਂ ਨਹੀਂ ਦੀਦੀ, ਇਹ ਫਿਰ ਗੱਲ ਗਲਤ ਆ। ਫਿਰ ਐਂ ਕਰਦੇ ਆ ਪ੍ਰਭ ਵੀ ਇਹਨਾਂ ਨੂੰ ਪੈਕ ਕਰਕੇ ਦੇ ਦਿੰਦੇ ਆ।
ਨਹੀਂ, ਮੈਂ ਬਣਾ ਕੇ ਆਈ ਆ ਪਨੀਰ ਦੀ ਭੁਰਜੀ।
ਐ ਕਰਦੇ ਆ, ਪਤੀਲਾ ਰੱਖਦੇ ਆ ਚੌਂਕ 'ਚ, ਲਾਈਨ ਲੱਗ ਜਾਣੀ ਭਈਆਂ ਦੀ, 100 ਭਈਆ ਰੱਜ ਜਾਣਾ ਉਹਦੇ ਨਾਲ।
ਸ਼ਾਹੀ ਮਟਰ ਪਨੀਰ ਆ, ਸ਼ਾਹੀ।
ਹਾਏ ਮੈਂ ਮਰ ਗਈ, ਸ਼ਾਹੀ ਬਟਰ ਉਹਨੂੰ ਨਾ ਹੀ ਇੰਨਾ ਵੱਡਾ ਕਰਤਾ ਨਾ ਰਮਨ ਨੇ।
ਸ਼ਾਹੀ ਮਟਰ ਪਨੀਰ।
ਕਿਹੜੀ ਸ਼ਾਹੀ ਪਾਈ ਉਹਦੇ 'ਚ?
ਬਟਰ ਪਨੀਰ, ਸ਼ਾਹੀ ਮਟਰ ਪਨੀਰ ਹੈ ਨਾ।
ਪ੍ਰਭ, ਮੈਂ 1-1.5 ਘੰਟਾ ਲਾਇਆ ਬਣਾਉਣ ਤੇ।
1-1.5 ਘੰਟਾ ਸਹੀ ਲਾਇਆ ਇਹਨੇ, ਲਾਇਆ।
ਵੱਡੀ ਕੜਾਹੀ ਧਰੀ ਇਹਨੇ, ਦੱਸੋ ਦੋ ਜਣੇ ਕਿੰਨਾ ਕੁ ਖਾ ਲੈਣ?
ਸ਼ਾਹੀ ਮਟਰ ਪਨੀਰ ਹੁੰਦਾ, ਸ਼ਾਹੀ ਦਵਾਖਾਨਾ ਹੁੰਦਾ।
2 ਘੰਟੇ ਲੱਗੇ। 2 ਘੰਟੇ ਲੱਗੇ। ਪੂਰਾ ਵਲੌਗ ਵੇਖਿਓ, ਪੁੱਛ ਪੁੱਛ ਕੇ ਆਪਣੀ ਭੈਣ ਕੋਲ ਨੇ ਮਟਰ ਪਨੀਰ ਬਣਾਇਆ।
ਹਾਏ ਮਰ ਗਈ ਵਿਚਾਰੀ ਕੀ ਹੋਈ।
ਚਲੋ,
ਉਹਨੇ
ਚਲੋ ਕੋਈ ਨਹੀਂ, ਆਈ ਐਰਕੀ ਆਪਾਂ ਮਤਲਬ ਐਕਸਪੈਰੀਮੈਂਟ ਦੇ ਭਾਗੀ ਨਹੀਂ ਬਣਨਾ ਚਾਹੁੰਦੇ। ਐਰਕੀ ਪ੍ਰਭਜੋਤ ਨੂੰ ਖਵਾ, ਜੇ ਵਧੀਆ ਬਣਿਆ ਹੋਊਗਾ ਫਿਰ ਅਗਲੀ ਵਾਰ ਅਸੀਂ ਖਾਵਾਂਗੇ।
ਲੈ ਵਧੀਆ।
ਪ੍ਰਭ ਨੇ ਕਰ ਲਿਆ ਵਾ।
ਮੈਂ ਟੇਸਟ ਕਰ ਲਿਆ, ਹੁਣ ਤੁਹਾਡੀ ਵਾਰੀ। ਇਹ ਨਾ ਕਹੋ ਕਿ ਅਸੀਂ ਭੱਜਾਂਗੇ ਇੱਥੋਂ, ਭੱਜਣ ਤੇ ਤੁਹਾਨੂੰ ਦੇਣਾ ਨਹੀਂ।
ਅੱਛਾ ਠੀਕ ਆ ਭਾਜੀ, ਮੈਂ ਨਾ ਗਰਮ ਕਰਕੇ ਥੋੜਾ ਜਿਹਾ ਲੈ ਕੇ ਆਉਣੀ ਆ।
ਹਾਂ, ਚੱਲ ਖਾ ਕੇ ਸਵਾਦ ਵੇਖ ਲਓ।
ਤੁਸੀਂ ਸਵਾਦ ਵੇਖੋ ਕਿੱਦਾਂ ਦਾ, ਫਿਰ ਡਿਸਾਈਡ ਕਰਿਓ ਵੀ ਖਾਣਾ ਕਿ ਨਹੀਂ ਖਾਣਾ।
ਚੱਲ ਦੇ ਦੋ, ਦੇ ਦੋ, ਦੇ ਦੋ, ਦੇ ਦੋ ਕਵਲ, ਥੋੜਾ ਜਿਹਾ ਚੌਲ ਤੇ ਥੋੜਾ ਜਿਹਾ ਪਨੀਰ ਖਾ ਲੈ। ਬਿਲਕੁਲ ਕੜਛੀ ਕੁ ਚੌਲ ਲਿਆ ਦੇ ਤੇ ਕੜਛੀ ਕੁ ਪਨੀਰ ਲਿਆ ਦੇ, ਤਾਂ ਕਿ ਤੇਰਾ ਵੇਸਟ ਨਾ ਹੋਵੇ। ਇਮਰੋਜ਼।
ਤੇ ਅਸੀਂ ਆਪੇ ਤੁਹਾਡੇ ਨਾਲ
ਆਹ ਰੋਟੀ ਨਹੀਂ ਜੇ ਖਾ ਕੇ ਚੱਲੀ ਉਹਨੂੰ।
ਹਾਂ, 2 ਮਿੰਟ 'ਚ ਰੋਟੀ ਬਣ ਜਾਇਆ ਕਰਨੀ। ਅੱਗੇ ਤੋਂ ਨਹੀਂ ਇੰਨੀ ਖੇਚਲ ਕਰਨੀ ਜਦੋਂ ਅਸੀਂ ਆਉਣਾ, ਕਿਉਂਕਿ ਅਸੀਂ ਤੇ ਮੂੰਹ ਚੁੱਕ ਕੇ ਆਈ ਜਾਇਆ ਕਰਨਾ। ਤੂੰ ਕਿੰਨੀਆਂ ਕੁ ਰੋਟੀਆਂ ਬਣਾਏਂਗੀ?
ਗੁੱਸਾ ਕਾਹਦਾ? ਵੇਖ ਹੁਣ ਤੂੰ, 3 ਦਿਨ ਦਾ ਤੇਰਾ ਮੈਂ ਕੰਮ ਸੌਖਾ ਕਰਤਾ ਤੇ ਨਹੀਂ? ਹੁਣ 3 ਦਿਨ ਨਾ ਤੈਨੂੰ ਫੁਲਕੇ ਲਾਹੁਣੇ ਪੈਣੇ, ਨਾ ਤੈਨੂੰ ਕੋਈ ਚੌਲ ਖਵਾਈ ਜਾਈਂ।
ਇੱਕ ਦਿਨ ਦੀ ਤੁਸੀਂ ਲੈ ਜਾਂਦੇ ਤੇ ਮੈਂ 2 ਦਿਨ ਦੀ ਖਾ ਲੈਂਦੀ।
ਮੈਂ ਪਨੀਰ ਦੀ ਭੁਰਜੀ ਬਣਾ ਕੇ ਆਈ, ਨਹੀਂ ਤੇ ਮੈਂ ਜ਼ਰੂਰ ਲੈ ਕੇ ਜਾਂਦੀ, ਤੇ ਮੈਂ ਅੰਨ ਨੂੰ ਵੇਸਟ ਨਹੀਂ ਕਰਦੀ ਹੁੰਦੀ। ਇੱਧਰ ਤੇ ਮੈਨੂੰ ਪਤਾ ਕਿਸੇ ਬੰਨੇ ਪੈ ਜਾਊਗਾ, ਫਿਰ ਆਪਣੇ ਖਾ ਲੈਣਾ।
ਮੈਂ ਇੰਨਾ ਨਹੀਂ ਖਾਣਾ।
ਆਹ ਕਿੰਨੀਆਂ ਸੋਹਣੀਆਂ ਲੱਗਦੀਆਂ।
ਹਾਂ, ਬੜੀਆਂ ਸੋਹਣੀਆਂ ਲੱਗੀਆਂ।
ਹੈਂ? ਇਹ ਸ਼ਕਲ ਵੇਖ।
ਆ ਜਾਓ ਪ੍ਰਭ, ਮਾਰ ਦੋ।
ਰੁਕ ਜਾਓ।
ਇੱਕ ਆ ਵੀ ਇੱਕ ਰੀਲ ਹੈਗੀ ਜੇ। ਆਓ ਆਓ ਪਾਪਾ ਜੀ ਆਓ।
ਕਿ ਨਾਲ ਲੈ ਜਾਓ।
ਕਹਿੰਦੇ ਹੋਵਾਂਗੇ ਵੀਡੀਓ 'ਚ।
ਇਹ ਪਹਿਲੇ ਬੰਦੇ ਜਿਹੜੇ ਰੋਟੀ ਨਾਲ ਲੈ ਕੇ ਨਹੀਂ ਚੱਲੇ, ਨਹੀਂ ਤੇ ਤਕਰੀਬਨ ਸਾਰੇ ਖੜਦੇ ਹੁੰਦੇ।
ਯਾਰ ਖਾਣਾ ਤੇ ਹੈ ਨਹੀਂਗਾ ਕੁਛ, ਪੱਥਰੀਆਂ ਤੇ ਕੁਛ ਖਾਣ ਨਹੀਂ ਦੇਣ ਡਈਆਂ।
ਪੱਥਰੀਆਂ ਦੀਦੀ ਕਢਾ ਲਿਓ ਤੁਸੀਂ ਟਾਈਮ ਨਾਲ।
ਪੱਥਰੀਆਂ ਕਿੱਥੇ ਨਿਕਲਣੀਆਂ, ਪਿੱਤਾ ਹੀ ਨਿਕਲਣਾ।
ਆਹੋ, ਆਡੀਅੰਸ ਮਿਲ ਗਈ।
ਮੈਂ ਆਖਣਾ ਖਰੜ ਕੋਲ ਆਊਗਾ।
ਹਾਂਜੀ। ਕਿੱਦਾਂ?
ਭਾਜੀ, ਮੈਨੂੰ ਨਹੀਂ ਜੇ ਕੋਈ ਵੀ ਪਤਾ, ਪ੍ਰਭ ਨੂੰ ਪਤਾ ਜੀ।
ਨਹੀਂ, ਸਫਾਈ ਤੇ ਅਸੀਂ ਵਾਧੂ ਕੀਤੀ ਸੀ, 4 ਦਿਨ ਲਾਏ ਸਫਾਈ ਕਰਨ ਨੂੰ।
ਨਹੀਂ ਨਹੀਂ, ਮੈਂ ਉਹ ਦੱਸਦੀ ਪਈ ਸੀ ਨਾ ਇਹਨਾਂ ਨੂੰ, ਮੈਂ ਕਿਹਾ ਭਾਜੀ ਵਿਚਾਰੇ ਕਹਿੰਦੇ, ਹਾਏ ਅਸੀਂ ਇੰਨੀ ਸਫਾਈ ਕੀਤੀ। ਮੈਂ ਕਿਹਾ ਆਪਣੇ ਵਰਗੇ ਪਿੰਡ ਵਾਲੇ ਸੀ ਕਰਕੇ ਆ ਗਏ, ਹੋਰ ਵਾਲੇ ਕਹਿੰਦੇ ਹਾਏ ਕੈਸੇ ਕਰੇ।
ਸਹੀ ਗੱਲ ਆ, ਸਫਾਈ ਦੀ ਚਰਚਾ ਸਾਡੀ ਬਹੁਤ ਹੋਣ ਡਈ ਕਿਉਂਕਿ ਅਸੀਂ ਕੀਤੀ ਬੜੀ ਸਫਾਈ ਤੇ ਕੀ ਕਰੀਏ।
ਸਫਾਈ ਮੈਂ ਤੁਹਾਨੂੰ ਦੱਸਣਾ ਕਿ ਰੋਟੀ
ਤੁਹਾਡੇ ਪਹਿਲਾਂ ਵੀ ਦੇਖਦੀ ਹੁੰਦੀ ਸੀ।
ਹਾਂਜੀ ਹਾਂਜੀ, ਠੀਕ, thank you aunty.
4 ਦਿਨ ਲਾਏ ਸਫਾਈ ਨੂੰ, ਚੰਗਾ ਮਿੱਟੀ ਘੱਟਾ ਕੱਢਿਆ ਇੰਨਾ, ਕਿਉਂਕਿ ਸਾਨੂੰ
ਸਾਡੇ ਘਰੇ ਉਹਦੀ ਸਫਾਈ ਬੜਾ ਚਾਅ, ਹਾਂ, ਜਦੋਂ welcome.
ਹਾਂਜੀ, ਅਸੀਂ ਗੁਰਦਾਸਪੁਰ ਤੋਂ।
ਮੈਂ ਦੱਸਿਆ ਸੀ, ਮੈਂ ਕਿਹਾ ਬੋਲੀ ਤੋਂ ਲੱਗਦਾ ਇਹਨਾਂ ਨੂੰ।
ਇਹ ਗੁਰਦਾਸਪੁਰ ਤੋਂ ਹੀ, ਅੰਮ੍ਰਿਤਸਰ ਤੋਂ।
ਤੁਸੀਂ ਅੰਮ੍ਰਿਤਸਰ ਤੋਂ?
ਮੇਰੇ ਜਿਹੜੇ ਸਹੁਰੇ ਉਹ ਵੀ ਅੰਮ੍ਰਿਤਸਰ ਤੋਂ।
ਕਰਦੇ ਹੁੰਦੇ ਨੇ, ਮੈਂ ਤੁਹਾਡੇ ਬਹੁਤ ਟਾਈਮ ਤੋਂ ਦੇਖਦੀ ਬਹੁਤ ਵਧੀਆ, ਬਹੁਤ ਪਿਆਰੇ ਹੁੰਦੇ ਆ।
ਅਸੀਂ ਮਾਝੇ ਏਰੀਏ ਦੇ ਹੀ ਆ।
ਹਾਏ, thank you.
ਅੱਛਾ, ਖੇਮਕਰਨ, ਤਰਨ ਤਾਰਨ ਵਾਲੀ ਸਾਈਡ।
ਤਰਨ ਤਾਰਨ ਵਾਲੀ ਸਾਈਡ ਤੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਵੈਸੇ ਡਿਸਟ੍ਰਿਕਟ ਜਲੰਧਰ ਸਾਡਾ।
ਹਾਂਜੀ।
ਇਨਲਾਜ਼ ਇੱਧਰ ਰਹਿੰਦੇ ਨੇ।
ਹਾਂਜੀ।
ਜਲੰਧਰ ਖਾਸ ਹੀ ਜਾਂ ਪਿੰਡ?
ਨਹੀਂ, ਨਾਲ ਆ ਪਿੰਡ।
ਨਾਲ ਹੀ ਰੁੜਕਾ ਕਲਾਂ।
ਰੁੜਕਾ ਕਲਾਂ।
ਠੀਕ ਹੈ ਜੀ, ਠੀਕ
ਹੈ। ਹਾਂਜੀ, ਸੁਣਿਆ।
ਚਲੋ ਠੀਕ ਆ, ਬਾਏ ਬਾਏ। ਆਉਂਦੇ ਜਾਂਦੇ ਰਿਹੋ ਹੁਣ।
ਆਉਂਦੇ ਜਾਂਦੇ ਰਿਹੋ, ਪਤਾ ਲੱਗ ਗਿਆ।
ਅੱਗੇ ਤੋਂ ਆਉਂਦੇ ਜਾਂਦੇ ਰਿਹੋ, ਪਰ ਰੋਟੀ ਨਹੀਂ ਬਣਾਉਣੀ ਅਸੀਂ।
ਹਾਂ, ਅੱਗੇ ਤੋਂ ਹੁਣ ਰੋਟੀ ਨਹੀਂ ਬਣਾਉਣੀ, ਸਮੋਸੇ ਭਾਵੇਂ ਤਿੰਨ ਤਿੰਨ ਖਵਾ ਦਾਂਗੇ।
ਮੈਂ ਆਪੇ ਰੋਟੀ ਬਣਾ ਲਿਆ ਕਰੂੰਗੀ ਤੇਰੇ ਨਾਲ।
ਇੱਧਰ ਰੋਟੀ ਅਸੀਂ ਬਣਾਉਣੀ ਕਰਨੀ, ਸਮੋਸੇ ਅਸੀਂ ਇਹਨਾਂ ਨੂੰ ਤਿੰਨ ਤਿੰਨ ਖਵਾ ਦਿਆ ਕਰਨੇ।
ਸੌਖਾ ਕੰਮ ਕਰਤਾ ਰਮਨ।
ਠੀਕ ਹੈ ਨਾ ਹੁਣ? ਤੇ ਪਤਾ ਲੱਗ ਗਿਆ ਨਾ ਭਾਜੀ ਕਿੱਧਰ ਨੂੰ?
ਪਿੱਛੇ ਨੂੰ ਮੁੜ ਜਾਓ, ਇੱਧਰ ਨੂੰ ਹੀ।
ਇਹ ਕਹਿੰਦੇ ਮੈਨੂੰ ਨਹੀਂ ਸਬਜ਼ੀ ਲੱਗੀ, ਮੈਂ ਲੋਕੇਸ਼ਨ ਲਾ ਲੱਗਾ।
ਮੈਂ ਤੁਹਾਨੂੰ ਦੱਸਦਾ, ਜਦੋਂ ਬਾਹਰ ਨਿਕਲਣਾ ਨਾ, ਤੁਸੀਂ ਲੈਫਟ ਸਾਈਡ ਤੇ ਜਾਣਾ ਵਾ।
ਇੱਧਰ ਆਓ। ਆਹੀ ਬਣਾਈ ਸਬਜੀ, ਪੂਰੀ ਕੜਾਹੀ ਪਈ ਜੇ ਮੇਰੀ ਸ਼ਾਹੀ ਪਨੀਰ ਦੀ, ਉਹ ਪਈ ਜੇ ਮੇਰੀ ਸ਼ਿਮਲਾ ਮਿਰਚ ਬਣਾਈ ਤੇ ਆਹ ਪਏ ਜੇ ਮੇਰੇ ਜੀਰੇ ਵਾਲੇ ਚੌਲ ਬਣਾਏ। ਤੇ ਖਾ ਕੇ ਕੁਛ ਨਹੀਂ ਗਏ, ਗੁੱਸਾ ਆਉਣਾ ਮੈਨੂੰ, ਪਰ ਕੀ ਕਰੀਏ, ਕਹਿੰਦੇ ਭੁੱਖ ਹੀ ਨਹੀਂ ਹੈਗੀ। ਦੀਦੀ ਨੂੰ ਵੀ ਪ੍ਰੋਬਲਮ ਆ ਗਈ। ਤੇ ਚਲੋ ਕੋਈ ਗੱਲ ਨਹੀਂ, ਹੁਣ 3-4 ਦਿਨ ਨਿਕਲ ਜਾਣੇ ਸਾਡੇ ਆਰਾਮ ਨਾਲ ਹੀ, ਸਬਜ਼ੀ ਨਹੀਂ ਬਣਾਉਣੀ ਹੁਣ। ਚਲੋ ਠੀਕ ਆ, ਵਿਹਲੇ 4 ਦਿਨ ਵਿਹਲੇ ਅਸੀਂ, ਚਲੋ ਠੀਕ ਹੈ।
ਇੰਨੀ ਬਈ ਨਹੀਂ ਖਾਣੀ ਆਪਾਂ।
ਹੈਂ?
ਇੰਨੀ ਬਈ ਨਹੀਂ ਖਾਣੀ, ਦੇ ਦਾਂਗੇ ਕਿਸੇ ਨੂੰ। ਚਲੋ।
ਚਲੋ ਠੀਕ ਹੈ ਫਿਰ ਸਾਰੇ।
ਠੀਕ ਹੈ, ਸਾਰਿਆਂ ਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ, ਟਾਟਾ।